ਰੋਲ ਮਾਰਿਆ, ਅਸੀਂ ਸੁੱਤੇ ਪਏ ਘਰੋਂ ਗਏ ਬਿੱਲੇ ਮਗਰ।
ਨਿਆਂ ਹੋਊਗਾ ਭੈਣ, ਨਿਆਂ ਹੋਊਗਾ ਤੁਹਾਡੇ ਦਾ।
ਮੇਰੇ ਪੁੱਤਾਂ ਨੂੰ ਰੋਲ ਰੋਲ ਹੀ ਮਾਰਿਆ ਇਹਨਾਂ ਨੇ।
ਨਿਆਂ
ਸ਼ੂਟਰ ਬੜੇ ਜੀ ਇਹਨਾਂ ਕੋਲ, ਐਡੀ ਡੇ ਦਾਤਰ ਵੱਡੇ ਤੇ ਪਿਸਤੌਲ ਇਹਨਾਂ ਕੋਲ ਜੀ।
ਮਾਤਾ, ਨਿਆਂ ਹੋਊਗਾ ਤੁਹਾਡੇ।
ਸ਼ੂਟਰਾਂ ਨੇ ਮਾਰਿਆ ਪੈਰ ਵਾ- ਫੌਜੀ ਰੋਲ ਰੋਲ ਮਾਰਿਆ ਮੇਰੇ ਪੁੱਤਾਂ ਨੂੰ।
ਆ ਪਾਣੀ ਪਿਓ ਨਾ ਮਾਤਾ ਨੂੰ, ਪਾਣੀ ਲਿਆ ਕੇ, ਪਾਣੀ ਲਿਆ ਕੇ ਪਿਓ।
ਆ ਪਹਿਲਾਂ ਹੀ ਚਾਂਸ ਕੋਤਵੇ ਤੋਂ ਨਾ ਬਾਲਟੀ 'ਚ ਵੜਿਆ।
ਨਹੀਂ ਮਾਤਾ, ਹੌਸਲਾ ਕਰੋ ਤੁਸੀਂ,
ਮੈਨੂੰ ਮਾਂ ਨਹੀਂ, ਮੇਰੇ ਪੁੱਤ ਕਿਹੜਾ ਨਸ਼ਾ ਕਰਦੇ, ਸ਼ੂਟਰਾਂ ਨੇ ਮਾਰਿਆ।
ਹੌਸਲਾ ਕਰੋ ਤੁਸੀਂ, ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਗੱਲ ਦੀ ਫਿਕਰ
ਕਲਿਆ ਉਹ ਬੱਚੇ ਵੀ ਤੇ ਜਨਾਨੀਆਂ ਵੀ ਉਹਨਾਂ ਦੀ ਚੁੱਕ ਚੁੱਕ
ਫਿਕਰ ਨਾ ਕਰੋ, ਉਹਨਾਂ ਸਖਤ ਕਾਰਵਾਈ ਹੋਊਗੀ।
ਪਰ ਸਰ ਮਾਰਿਆ ਵੀ ਬਹੁਤ ਬਹੁਤ।
ਨਾ ਬੜਾ ਇੱਕ ਬਨੇ ਇੱਟ ਵੱਟਾ ਚਲਾਤਾ ਇੱਕ ਬਨੇ ਉਹਨਾਂ ਨੇ ਮੇਰੇ ਪੁੱਤਾਂ ਨੂੰ ਦੀ। ਹਾਏ ਮੈਂ ਮਰ ਗਈ ਲੱਖਿਆ, ਹਾਏ ਮੇਰੀ ਇਹ ਜਾਨੇ, ਹਾਏ ਲੱਖਿਆ, ਹਾਏ ਲੱਖਿਆ, ਹਾਏ ਲੱਖਿਆ, ਮਾਨ ਕੇ ਮਾਰੇ ਗਏ ਲੱਖਿਆ।
ਆ ਪਾਣੀ ਨਹੀਂ ਯਾਰ।
ਮੈਂ ਕਿਹਾ ਪੁੱਤ ਨਹੀਂ, ਮੈਨੂੰ ਪਾਣੀ।
ਮੈਂ ਤਾਂ ਲੱਕੀ ਨੂੰ ਬੜੇ ਚਿਰ ਦਾ ਫੋਨ ਕੀਤਾ।
ਉਹ ਲੱਕੀ ਢਿੱਲਾ ਹੀ ਹੈ, ਲੱਕੀ ਇਦਾਂ ਥੋੜੀ ਹੁੰਦਾ।
ਇਹਨਾਂ ਤੇ ਉਹ ਕੱਢੀ ਹੈ ਖੁੰਦਕ। ਕੱਲ ਇਹਨਾਂ ਨੇ ਕਿਹਾ ਵੀ ਤੂੰ ਵੜ ਕੇ ਵਿਖਾਈ।
ਕੋਈ ਗੱਲ ਨਹੀਂ।
ਬਾਅਦ ਚੋਂ ਕਹਿੰਦਾ ਬੀਬੀ ਕੋਈ ਗੱਲ ਨਹੀਂ, ਛੇ ਮਹੀਨੇ ਆ।
ਆਹ ਮੈਂ ਆਖਿਆ ਛੇ ਮਹੀਨੇ ਦਾ ਆਪਾਂ ਕਬੂਤਰ ਨਹੀਂ ਜਿਹੜੇ ਹਾਂ ਉੱਡ ਜਾਣਾ, ਅਸੀਂ ਪਿੰਡ ਨਹੀਂ ਛੱਡ ਜਾਣਾ, ਅਸੀਂ ਪਿੰਡ ਹੀ ਰਹਿਣਾ ਹੈ।
ਹਾਂ।
ਕਬੂਤਰ ਨਹੀਂ ਮੇਰੇ ਪੋਤੇ ਤੇ ਹੀ ਰਹਿਣਾ ਹੈ। ਅਸੀਂ ਜਾਇਦਾਦ ਵਾਲੇ ਸਾਹਿਬ ਕਾਹੇ ਵਾਲਿਆ। ਮੈਂ ਮੈਂ ਹਰ ਪ੍ਰਤਾਪ ਨੂੰ ਲਾਮਾ ਦੇ ਕੇ ਆਉਣਾ ਵੀ ਇਹ ਸਾਡੇ ਨਾਲ ਬਹੁਤ ਸਾਡੀ ਬੇਇੱਜ਼ਤੀ ਕਰਾਉਣਾ, ਸਾਡੇ ਵੱਡੇ ਪੈਰ ਲਵਾਉਣ ਵਾਲੇ ਤੇ ਸਾਡੇ ਪੈਰਾਂ ਦੇ ਕੰਡੇ ਬੀਜਦਾ। ਮੈਂ ਤਾਂ ਅੱਜ ਜਾਣਾ ਸੀ ਉਧਰ।
ਉਹ ਸਾਈਡ ਤੇ ਹੋ ਜਾ।